ਬਾਈ ਜੀ Vishavdeep Fazilka ਮਾਹੂਆਂ ਨੇ ਪਿੰਡ ਦੇ ਵਿੱਚ ਧਮਾਕੇਦਾਰ ਐਂਟਰੀ ਪਿੰਡ ਵਾਲਿਆਂ ਵੱਲੋਂ। ਓ ਬੱਲੇ ਬੱਲੇ ਬਾਈ,
ਬੱਲੇ ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ।
ਓ ਮੇਰਾ ਭਾਈ ਆ, ਓ ਜਿਉਂਦਾ ਰਹਿ।
ਉਹ ਸਾਡਾ ਭਰਾ, ਉਹ ਸਾਡਾ ਭਰਾ ਪਿੰਡ ਪਹੁੰਚ ਗਿਆ। Vishavdeep Fazilka ਪਿੰਡ ਪਹੁੰਚ ਗਿਆ ਬਾਈ ਜੀ। ਆ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ। ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਵੀਡੀਓ ਬਣਾ ਲਓ।
ਆ ਲਾਈਵ ਲਾਈਵ ਆ, ਕੋਈ ਚੱਕਰ ਨਹੀਂ। ਪੁਰਾਣੀ ਯਾਰ ਹਾਰ ਤਾਂ ਪਾ ਗਈ। ਖੜ ਜਾ ਯਾਰ। ਉਹ ਬਾਈ ਤੇ ਹਾਰ ਕੱਢੀ, ਹਾਰ ਕੱਢੀ। ਇੱਕ ਤੇਰੇ ਵਾਸਤੇ ਆ, ਰੁਕ ਜਾ ਭਰਾਵਾ। ਉਹ ਲੈ, ਉਹ ਇੱਕ ਛੱਡ ਦੇ।
ਮੈਨੂੰ ਵੀ ਦੇ ਦੇ ਇੱਕ।
ਉਹ ਪਾ ਦੇ, ਪਾ ਦੇ।
ਓ Vishavdeep Fazilka ਜਿੰਦਾਬਾਦ। ਓ ਸਾਰ ਤੋਂ ਬੜੇ ਕਰੀ।
ਛੱਡ ਦੇ। ਉਹ ਜਤਿੰਦਰ ਹੁਣੀ ਆ ਗਏ ਆ। ਛੱਡ ਦੇ ਭੈਣ ਦੀ ਨਾ ਨਾ ਕਿਹੜਾ
ਪਿੱਛੇ ਬਾਈ ਜਿੰਦਾਬਾਦ।
ਬਣਾ ਲਈ, ਬਣਾ ਲਈ, ਬਣਾ ਦੀ ਆਪ ਦਾ ਤੇਰਾ। ਓਏ ਆਜੋ ਆਜੋ।
ਓਏ ਕੋਲ ਜਾ।
ਓਏ ਓਏ।
ਜਿੰਦਾਬਾਦ। ਉਹ ਖੁੱਲੇ ਆਇਓ, ਖੁੱਲੇ ਆਇਓ, ਖੁੱਲੇ। ਉਹ ਢੋਲੇ ਜਾਲੇ ਜਾਲੇ, ਪਰਾਇਓ ਪਰਾਇਓ, ਜਾ ਜਾ ਦੇ। ਬੋਲੀ ਪਾ ਬੋਲੀ।
ਜਿੱਦੇ ਮੰਤਰੀ ਬਣ ਗਏ ਉਹਦੇ ਕੀ ਕਰਨਗੇ ਪਿੰਡ ਵਾਲੇ? ਆ ਜਿੱਦੇ ਮੰਤਰੀ ਬਣ ਗਿਆ। ਆਂਟੀ, ਮੰਤਰੀ ਬਣ ਗਿਆ ਸਮਝਣਾ, ਮੰਤਰੀ ਮੰਤਰੀ ਬਣ ਗਿਆ।
ਉਹ Vishavdeep ਦੇ।
ਹਾਂ।
ਕਿੰਨੇ ਕਿੰਨੇ ਜੋੜ ਕੇ ਆਪਣੇ ਲਾਈਵ ਕਰ।
ਭਾਈ ਦਵਿੰਦਰ। ਬੇ।
ਰੰਗੇਟੇ ਗੁਰੂ ਕੇ ਬੇਟੇ, ਰੰਗੇਟੇ ਗੁਰੂ ਕੇ ਬੇਟੇ। ਓ ਵੀਰਾ ਵੀਰਾ ਵੀਰਾ, ਓ ਭਾਈ ਵਿਸ਼ਵ ਦੀ ਮਾਂ ਆ ਪਿੰਡ ਦਾ ਹੀਰਾ। ਓ ਹੀਰਾ ਹੀਰਾ ਹੀਰਾ, ਭਾਈ ਵਿਸ਼ਵਦੀਪ ਮਾਂ ਆ ਪਿੰਡ ਦਾ ਹੀਰਾ।
ਪਰਾਂ ਜਾਓ, ਪਰਾਂ ਜਾਓ, ਪਰਾਂ ਜੀ। ਇਹ ਹੱਥ ਛੱਡੋ ਜੀ, ਇੱਕ ਮਿੰਟ, ਇੱਕ ਮਿੰਟ। ਉਹ ਛੱਡ ਦੋ ਮੈਨੂੰ ਨਾ।
ਜਿੰਦਾਬਾਦ, ਜਿੰਦਾਬਾਦ,
ਬਾਈ ਉਹ ਸਾਈਡ ਤੇ ਹੋ ਜਾਓ, ਇਧਰ ਨਹੀਂ ਯਾਰ ਬਈ, ਇੱਕ ਮਿੰਟ ਹਟੀ।
ਚੜ ਚੜ ਤੇ ਚੜ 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 ਸੰਭਾਲ ਕੇ, ਸੰਭਾਲ ਕੇ।
ਉਹਦੇ ਪੇਜ ਤੇ ਲਾਈਵ
ਲਾਈਵ ਕਰੋ, ਲਾਈਵ। ਰੁਕ ਜਾ ਬਾਈ,
ਚੁੱਪ
ਓਏ ਗੱਲ ਸੁਣ ਲਓ।
ਪਹਿਲਾਂ ਤਾਂ ਮੈਂ ਸਾਰਿਆਂ ਜਿਹੜਾ ਕਹਿ ਲੋ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਤੁਹਾਡਾ Vishavdeep ਤੁਹਾਡੀ ਝੋਲੀ ਪਾਇਆ। ਧੰਨਵਾਦ ਕਰਦਾ ਭਾਈ ਦਵਿੰਦਰ ਸਿੰਘ ਜੀ ਦਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਬਲਵੀਰ ਸਿੰਘ ਜੀ ਦਾ, ਬਾਪੂ ਬਲਵੀਰ ਸਿੰਘ ਜੀ ਚੀਮਾ, ਔਰ ਸਾਡੇ ਭਾਈ ਸਾਹਿਬ ਗੁਰਸੇਵਕ ਸਿੰਘ ਜੀ, ਔਰ ਸਾਡੇ ਭਾਈ ਨਿਹੰਗ ਸਾਹਿਬ ਜੀ, ਗੁਰਸਾਹਿਬ ਸਿੰਘ ਜੀ, ਔਰ ਜਿੰਨੀਆਂ ਪੰਜਾਬ ਦੀਆਂ ਨਿਹੰਗ ਜਥੇਬੰਦੀਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਬੋਲੇ ਸਤਿ ਸ੍ਰੀ ਅਕਾਲ।
ਮੈਂ ਭਾਈ ਇੱਥੇ ਆਪਣੇ ਨਰਿੰਦਰਪਾਲ ਵਰੜ ਜੀ, ਉਹਨਾਂ ਦਾ ਬੜਾ ਧੰਨਵਾਦ ਕਰਦਾ ਕਿ ਅੱਜ ਜਿਹੜੇ ਆ ਬੰਦੇ ਧਨਾੜ ਸੀ, ਆਪਦੇ ਆਪ ਨੂੰ ਕਹਿੰਦੇ, ਠੱਗਾਂ ਨੇ ਮੈਨੂੰ ਅੰਦਰ ਕੀਤਾ ਸੀ, ਤੇ ਅੱਜ ਸੱਚੇ ਬੰਦਿਆਂ ਨੇ ਜਾ ਕੇ ਮੈਨੂੰ ਬਾਹਰ ਕੱਢ ਲਿਆ। ਹੋਰ ਨਜ਼ਾਰਾ ਵੇਖ ਲਓ, ਅੱਜ ਮਾਹੂਆਣੇ ਦੇ ਵਿੱਚੋਂ ਲਾਈਟ ਕੱਟੀ ਗਈ, ਅੱਜ ਹਨੇਰਾ ਛਾਤਾ।
ਵਾਹ ਬਈ ਵਾਹ, ਬੋਲੇ।
ਗੱਲ ਸੁਣ ਲਓ ਯਾਰ, ਤਾੜੀ ਤਾੜੀ ਨਾ ਮਾਰੋ।
ਓਏ ਗੱਲ ਸੁਣ ਲਓ ਯਾਰ, ਕਿਉਂ ਤੁਸੀਂ ਰੌਲਾ ਪਾਇਆ?
ਅੱਜ ਜਿਹੜਾ ਚਾਨਣ ਕੀਤਾ ਪਰ ਨਿਹੰਗ ਜਥੇਬੰਦੀਆਂ ਨੇ, ਜਿਹੜੇ ਪੰਜਾਬ ਦੇ ਵਿੱਚੋਂ ਮੇਰੇ ਭਾਈ, ਮੇਰੀਆਂ ਭੈਣਾਂ ਮੇਰੇ ਹੱਕ ਦੇ ਵਿੱਚ ਬੋਲੇ ਆ, ਉਹਨਾਂ ਨੇ ਅੱਜ ਮਾਹੂਆਣੇ ਦੇ ਵਿੱਚ Vishavdeep ਨੂੰ ਲਿਆ ਕੇ, ਸਾਡੀ ਆ ਨਿਹੰਗ ਜਥੇਬੰਦੀਆਂ ਨੇ ਲਿਆ ਕੇ, ਚਾਹੇ ਕਿਸੇ ਨੇ ਲਾਈਟ ਕਟਵਾਤੀ ਆ, ਲਾਈਟ ਬੰਦ ਕਰਵਾਤੀ ਆ, ਤੁਸੀਂ ਨਹੀਂ ਜਾਣੋਗੇ ਸਿਆਸਤ ਦੀਆਂ ਗੱਲਾਂ।
ਕਦੇ ਨਾਰੇ ਲਾਉਣ ਲੱਗ ਗਏ ਨੇ, ਗੱਲ ਸੁਣੋਗੇ ਪਹਿਲਾਂ।
ਤੇ ਮੈਂ ਕਹੂੰਗਾ ਅੱਜ ਸਾਡੀਆਂ ਨਿਹੰਗ ਜਥੇਬੰਦੀਆਂ ਨੇ, ਪੰਜਾਬ ਦੇ ਯੋਧਿਆਂ ਨੇ, ਜਿਹੜੇ ਵੀ ਮੇਰੇ ਹੱਕ ਦੇ ਵਿੱਚ ਬੋਲੇ, ਉਹਨਾਂ ਨੇ ਅੱਜ ਮਾਹੂਆਣੇ ਦੇ ਵਿੱਚ ਉਜਾਲਾ ਕਰਤਾ। ਭਾਈ ਸਾਹਿਬ, ਇੱਧਰ ਉੱਤੇ ਹੋਰ ਕੁਛ ਨਹੀਂ ਹੋ ਸਕਦਾ।
ਮੈਂ ਸਾਰੇ ਪਿੰਡ ਵਾਲੇ ਵੀਰਾਂ ਦਾ ਵੀ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਜਿਨ੍ਹਾਂ ਨੇ ਮੇਰਾ ਬਹੁਤ ਹੀ ਸਤਿਕਾਰ ਕੀਤਾ। ਤੇ ਇਹਨਾਂ ਮਾਵਾਂ ਦੇ ਜਿਹੜੀ ਕਹਿ ਲਓ ਚਰਨਾਂ ਦੀ ਧੂੜ ਮੈਂ ਆਪਦੇ ਮੱਥੇ ਦੇ ਨਾਲ ਲਾਉਣਾ। ਜਿੰਨੇ ਸਾਡੇ ਭਰਾ ਖੜੇ ਆ, ਸਾਡੇ ਪਿਓ ਬਰੋਬਰ ਖੜੇ ਆ, ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ ਗਈ ਨਾ ਲੈ, ਤਾਂ ਇੰਨਾ ਕੁ ਬੋਲਣ ਦੀ ਲੋੜ ਹੀ ਸੀ। ਖੜੇ ਹੁੰਦੇ ਆ, ਵਿੱਚ ਹੀ ਖੜੇ ਹੁੰਦੇ, ਟੈਨਸ਼ਨ ਨਾ ਲਿਆ ਕਰੋ। ਸਾਡੇ ਪਿੱਛੇ ਕੋਈ ਜਿਹੜਾ ਕਹਿ ਲੋ ਸਰਪੰਚ ਗਿਆ ਪਿੰਡ ਦਾ ਆਪਣਾ ਘੋਗਾ, ਉਹ ਵਿਚਾਰਾ ਗਿਆ, ਕਹਿੰਦੇ ਵਿਸ਼ਵ ਕਹਿੰਦੇ ਪਿੱਛੇ ਆ, ਕਹਿੰਦਾ ਵਿਸ਼ਵ ਦੇ ਪਿੱਛੇ, ਉਹਨੂੰ ਵਿਚਾਰੇ ਨੂੰ ਵਿੱਚ ਬਿਠਾਤਾ। ਮੈਂ ਭਰਾਵਾ ਸਰਪੰਚ ਘੋਗੇ ਦਾ ਵੀ ਧੰਨਵਾਦ ਕਰਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ। ਮੈਂ ਸਾਰੇ ਮਾਹੂਆਂ ਨੇ ਬੋਦਲਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਜੇਲ੍ਹ ਦੀਆਂ ਰੋਟੀਆਂ ਖਵਾਤੀਆਂ। ਚਾਹ ਪਾਣੀ ਪੀ ਕੇ ਆਓ ਜੇ, ਇਹ ਮੇਰੀ ਦੋਨੇ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ।
ਜੀ ਵਾਹਿਗੁਰੂ ਜੀ ਕੀ ਫਤਿਹ। Vishavdeep, Vishavdeep.
ਪਰਮ ਸਤਿਕਾਰਯੋਗ ਸਾਥੀਓ, ਜੋ ਵੀ ਘਟਨਾਕ੍ਰਮ ਹੋਇਆ ਉਹ ਤੁਹਾਡੇ ਏਕੇ ਦੇ ਸਦਕੇ, ਤੁਹਾਡੇ ਪਿੰਡ ਦੇ ਏਕੇ ਦਾ ਸਦਕੇ, ਤੁਹਾਡੇ ਸਮਾਜ ਦੇ ਏਕੇ ਦਾ ਕਰਕੇ ਅੱਜ ਜਿਹੜਾ ਪਰਚਾ ਆ ਇਹਨਾਂ ਤੇ ਜੋ ਵੀ ਬਣਾਇਆ ਸੀ ਉਹ ਟੋਟਲ ਪਰਚਾ ਤਿੰਨਾਂ ਤੇ ਖਾਰਜ ਹੋ ਗਿਆ। ਕੋਈ ਪਰਚਾ ਜਿਹੜਾ ਇਹਨਾਂ ਤੇ ਨਹੀਂ ਆ ਹੁਣ। ਪਰ ਮੈਂ ਇੱਕ ਬੇਨਤੀ ਕਰੂੰਗਾ ਵੀ ਆਪਣੀ ਏਕਤਾ ਬਣਾ ਕੇ ਰੱਖੋ। ਜਿਹੜਾ ਵੀ ਸਾਡਾ ਨੌਜਵਾਨ ਕੋਈ ਅੱਖ ਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਸੱਚ ਨੂੰ ਬੋਲਣ ਦੀ ਜੁਰਤ ਕਰਦਾ ਹੈ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਘੜੰਮ ਚੌਧਰੀ ਹੈ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦੇ ਆ। ਗਾਂਹ ਤੋਂ ਵੀ ਥੋੜਾ ਜਿਹਾ ਚੁਕੰਨੇ ਰਹਿਣ ਦੀ ਜ਼ਰੂਰਤ ਆ। ਖਾਸ ਕਰ ਮੇਰੇ ਨੌਜਵਾਨ ਵਰਗ ਨੂੰ ਆਪਣਾ ਏਕਾ ਬਣਾ ਕੇ ਰੱਖੋ, ਕਿਉਂਕਿ ਏਕਤਾ ਦੇ ਵਿੱਚ ਹੀ ਬਲ ਹੈ। ਔਰ ਦੂਜਾ, ਮੈਂ ਪੂਰੇ ਪਿੰਡ ਨੂੰ ਇਹ ਦਸ਼ਮੇਸ਼ ਤਰਨਾ ਦਲ ਵੱਲੋਂ, ਸਾਡੇ ਕੌਮੀ ਜਰਨੈਲ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਵੱਲੋਂ ਅਸੀਂ ਤੁਹਾਡੇ ਨਾਲ ਆ। ਦਾਸ ਬਲਵੀਰ ਸਿੰਘ ਚੀਮਾ, ਚੇਅਰਮੈਨ ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ ਭਾਰਤ। ਇੱਕ ਬਿਲਕੁਲ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ, ਕੋਈ ਵੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਬਿਲਕੁਲ ਜਿਹੜੇ ਸਰਪੰਚ ਸਾਹਿਬ ਨਾਲ ਗਏ ਸੀਗੇ ਸਰਦਾਰ ਨਰਿੰਦਰ ਸਿੰਘ ਜੀ, ਉਹਨਾਂ ਦੇ ਬਾਹਰਲੇ ਪਾਸੇ ਜਿਹੜੀ ਛਾਉਣੀ ਆ ਬਾਬਾ ਜੀਵਨ ਸਿੰਘ ਦੀ, ਉਹ ਛਾਉਣੀ ਸਾਡੀ ਆਪਣੀ ਹੈ। ਸਾਨੂੰ ਅੱਜ ਪਤਾ ਲੱਗਿਆ ਕਿਉਂਕਿ ਉੱਥੇ ਜਦੋਂ ਬੋਰਡ ਪੜਿਆ ਤੇ ਮੈਂ ਜਥੇਦਾਰਾਂ ਨਾਲ ਗੱਲ ਕੀਤੀ ਹੈ, ਬਾਬਾ ਬਲਦੇਵ ਸਿੰਘ ਜੀ, ਬਾਬਾ ਆਤਮਾ ਸਿੰਘ ਜੀ ਦੇ ਨਾਂ ਤੇ ਉਹ ਛਾਉਣੀ ਹੈ। ਉੱਥੇ ਤੁਸੀਂ ਤੁਹਾਡੀ ਆਪਣੀ ਛਾਉਣੀ ਹੈ, ਕੋਈ ਵੀ ਤਕਲੀਫ ਹੁੰਦੀ ਆ ਉਹ ਛਾਉਣੀ ਦੇ ਵਿੱਚ ਜਾ ਸਕਦੇ ਹੋ, ਦੱਸ ਸਕਦੇ ਹੋ, ਲੇਕਿਨ ਆਪਸ ਵਿੱਚ ਹੀ ਏਕਤਾ ਬਣਾ ਕੇ ਰੱਖੋ, ਏਕਤਾ ਦੇ ਵਿੱਚ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਅੱਧਾ ਪਿੰਡ ਲੱਭੀ ਜਾਂਦਾ ਸੀ, ਤਾਂ ਹੀ ਕਹੀ ਜਾਂਦੀ ਸੀ ਗੱਡੀ ਦੇ ਪਿੱਛੇ ਵੀ ਅੱਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਨੀ ਖੁਸ਼ੀ ਮੈਨੂੰ Vishavdeep ਦੇ ਆਉਣ ਦੀ ਨਹੀਂ ਹੋਈ ਜਿੰਨੀ ਖੁਸ਼ੀ ਆਪਣੇ ਭੈਣ ਭਰਾਵਾਂ ਨੂੰ ਵੇਖ ਕੇ ਆਉਣੀ। ਤਾਂ ਆਪਣੇ ਨਾਂ ਦੇ ਆਪੇ ਤਾੜੀਆਂ ਮਾਰ ਲਓ। ਆ ਜਿਹੜੇ ਤੁਹਾਡਾ ਏਕਾ ਨਾ, ਤੁਹਾਡਾ ਏਕਾ, ਜਿੰਦੀ ਜਿੰਦੀ, ਇਹ ਤੁਹਾਡੇ ਏਕੇ ਨੇ ਵਿਰੋਧੀਆਂ ਦੀਆਂ ਨੀਂਦਾਂ ਹਰਾਮ ਕਰ ਦਿੱਤੀਆਂ। ਤੇ ਅੱਜ ਇੱਕ ਗੱਲ ਮੈਂ ਸ਼ੁੱਧ ਪੰਜਾਬੀ ਦੇ ਵਿੱਚ ਕਹਿਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ Vishavdeep ਤੇ ਧੱਕਾ ਕੀਤਾ ਵੀ ਭਾਈ ਅੱਖਾਂ ਖੋਲ ਕੇ ਵੇਖ ਲਓ, Vishavdeep ਕੱਲਾ ਨਹੀਂ। ਹੁਣ ਕਿਤੇ ਗਲਤੀ ਨਾਲ ਵੀ ਇਹਦੀ ਵਾਹ ਵੱਲ ਵੀ ਨਾ ਕਿਤੇ ਵੇਖ ਲਿਓ। ਦੂਜੀ ਚੀਜ਼ ਇਹ ਆ, ਜੇ ਗਰੀਬ ਅਮੀਰ ਦੇ ਅੱਗੇ ਸਤਕਾਰ ਵਜੋਂ ਸਿਰ ਝੁਕਾਉਣਾ ਜਾਣਦਾ ਨਾ, ਤੇ ਇਹ ਯਾਦ ਕਰਾ ਦਿਆਂ, ਇਹ ਬਾਬੇ ਜੀਵਨ ਸਿੰਘ ਦੀ ਕੌਮ ਆ, ਇਹ ਹਾਥੀਆਂ ਤੇ ਚੜ ਚੜ ਕੇ ਸੁੰਡਾ ਲਾਉਣ ਵਾਲੀ ਕੌਮ ਆ ਇਹ।
ਨੇਟੇ ਗੁਰੂ ਕੇ ਬੋਲੇ ਬੋਲੇ ਸੋਹਣ
ਸਤਿ ਸ੍ਰੀ ਅਕਾਲ।
ਅੱਜ ਮੈਂ ਤੁਹਾਨੂੰ ਪਿੰਡ ਵਾਸੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਤੇ ਮੇਰੇ ਨਾਲ ਇੱਕ ਵਾਅਦਾ ਕਰੋ। ਦੇਖੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਪੰਜਾਬ ਦੇ ਵਿੱਚ ਆਪਣੇ ਸਮਾਜ ਦੇ ਭੈਣ ਭਰਾਵਾਂ ਨਾਲ ਕਿਤੇ ਵੀ ਕੋਈ ਧੱਕਾ ਹੁੰਦਾ ਵਾ, ਮੈਂ ਸਭ ਤੋਂ ਪਹਿਲਾਂ ਪਹੁੰਚਿਆ ਕਰੂੰਗਾ, ਜਿੱਦਾਂ Vishavdeep ਦੇ ਹੱਕ 'ਚ ਪਹੁੰਚਿਆ। ਪਰ ਤੁਸੀਂ ਅੱਜ ਵਾਅਦਾ ਕਰੋ ਜਕਾਰਿਆਂ ਦੀ ਗੂੰਜ ਦੇ ਵਿੱਚ ਵੀ ਵਿਰੋਧੀਆਂ ਨੇ ਜਿਹੜਾ ਇਹਦਾ ਕੱਦ ਉੱਚਾ ਹੋਣ ਤੋਂ ਡੱਕਿਆ ਨਾ, ਆ ਸਰਪੰਚੀ ਇਲੈਕਸ਼ਨ ਆਉਣ ਵਾਲੀ ਆ ਭਾਈ, ਆਪਣੇ ਵਿੱਚੋਂ ਹੀ ਕੋਈ ਭੈਣ ਭਰਾ ਚੁੱਕ ਲਾਂਗੇ ਤੇ ਉਹਨਾਂ ਦੇ ਮੂੰਹ ਤੇ ਚਪੇੜ ਮਾਰਨੀ ਹੈ, ਸਰਪੰਚੀ ਆਪਣੇ ਘਰ ਦੇ ਵਿੱਚ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਆਪ ਇਹ ਜਿੱਥੋਂ ਤੱਕ ਵੀ ਮੇਰੀ ਆਵਾਜ਼ ਆਂਦੀ ਆ ਮੇਰੇ ਵੀਰੋ, ਇਹ ਆਵਾਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਐਸੀ ਸਮਾਜ ਦੇ ਲੋਕੋ, ਇਹ ਚਪੇੜ, ਇਹ ਮਿਹਣਾ ਤੁਹਾਡੇ ਉੱਤੇ ਸੀ। ਇਹ ਇਸੇ ਤਰ੍ਹਾਂ ਹੀ ਜਿੱਦਾਂ ਅੱਜ ਮਹੂਮਾਣੇ ਦੇ ਵਿੱਚੋਂ ਪਿੰਡ ਆਪਣਾ ਚੁਣਿਆ ਸਰਪੰਚ ਚੁਣਨਗੇ, ਇਸੇ ਤਰ੍ਹਾਂ ਸਰਪੰਚੀ ਦੇ ਵਿੱਚ ਆਪਣੇ ਮਜਬੀ ਸਿੱਖ ਰੰਗਰੇਟੇ ਐਸੀ ਵਰਗ ਦੇ ਸਰਪੰਚ ਚੁਣ ਕੇ ਵੱਡੀ ਗਿਣਤੀ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਮਜਬੀ ਸਿੱਖ ਸਰਪੰਚ ਬਣਾਓ ਮੇਰੇ ਭਰਾਓ।
ਏਕੇ ਦਾ ਸਬੂਤ ਦਿਓ, ਸਤਿਕਾਰ ਕਰੋਗੇ ਤੁਹਾਨੂੰ ਸਤਿਕਾਰ ਮਿਲੇਗਾ। ਜੇਕਰ ਸਾਨੂੰ ਤੁਸੀਂ ਭਾਈ ਸਾਹਿਬ ਜੀ ਨੀਚ ਵਿਖਾਓਗੇ, ਤੁਹਾਨੂੰ ਤਕਰਾਰ ਮਿਲੇਗਾ। ਇਹ ਗੱਲ ਯਾਦ ਰੱਖ ਲਓ।
ਆ ਮਹਾਰਾਜ ਜੀ
ਖੜੇ ਹੋ ਗਏ ਆ, ਹਜ਼ਾਰਾਂ Vishavdeep ਖੜੇ ਕਰ।
ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਕਰਾਂ ਜਾਵੇ ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ ਸਿੰਘ ਬਾਬਾ ਮੇਜਰ ਸਿੰਘ ਸੋਢੀ ਜੀ ਦੇ ਚਰਨਾਂ ਕਮਲਾਂ ਨੂੰ।
ਸਾਹਿਬ ਸਿੰਘ ਨੂੰ
ਕਰੇ ਜਾਵੇ ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ ਸ਼੍ਰੋਮਣੀ ਰੰਗਰੇਟਾ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ। ਜੈ ਕਰੇ ਜਾਵੇ ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ ਧੰਨ ਧੰਨ ਸ਼੍ਰੋਮਣੀ ਰੰਗਰੇਟਾ ਜਰਨੈਲ ਬਾਬਾ ਮੇਜਰ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਬਾਬਾ ਜੀ ਇੱਕ ਮਿੰਟ, ਸਾਰੇ ਮੇਰੇ ਭੈਣ ਭਰਾ ਮੇਰੀ ਇੱਕ ਇੱਕ ਆਵਾਜ਼ ਨਾਲ ਸਹਿਮਤੀ ਪ੍ਰਗਟਾਉਣੀ ਆ। ਕੀ ਤੁਸੀਂ Vishavdeep ਦੇ ਹੱਕ ਦੇ ਵਿੱਚ ਹੈਗੇ ਹੋ? ਇਹਨਾਂ ਵਿਰੋਧੀਆਂ ਦੇ ਮੂੰਹ ਤੇ ਚਪੇੜ ਮਾਰੋਗੇ? ਮਾਰਾਂਗੇ। ਆਪਣਾ ਏਕਾ ਬਣਾ ਕੇ ਰੱਖੋਗੇ? ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਉਹ ਜਤਿੰਦਰ
ਜਤਿੰਦਰ ਸਿੰਘ, ਜਤਿੰਦਰ ਇੱਕ ਮੈਂ ਹੋਰ ਕਹੂੰਗਾ ਭਾਈ, ਮੇਰੇ ਸਾਥੀ ਜਤਿੰਦਰ ਸਿੰਘ ਤੇ ਲਖਵਿੰਦਰ ਸਿੰਘ
ਕਿੱਥੇ ਭਰਾ ਕੇ ਚੱਕ ਦੇ ਕੁਰਸੀ।
ਬਾਈ ਜਗਮੀਤ ਸਿੰਘ ਜੀ,
ਆ ਯਾਰ ਜਤਿੰਦਰ ਆ ਯਾਰ।
ਲਖਵਿੰਦਰ ਕਿੱਧਰ ਗਿਆ?
ਇੱਕ ਮਿੰਟ, ਇੱਕ ਮਿੰਟ।
ਆ ਕੁਰਸੀ ਪਰੇ ਕਰ ਲਓ, ਕੁਰਸੀ ਪਰੇ ਕਰ ਲਓ। ਬੋਲਣਾ ਕਿਤੇ ਸਾਈਡ ਤੋਂ।
ਬੋਲੇ ਸੋ ਨਿਹਾਲ।
ਦੂਆ ਕਿੱਥੇ ਆ?
ਸਰਪੰਚ ਵੀ ਸਾਡੇ ਤੇਰੇ ਪਿੱਛੇ ਵੀ ਆ ਗਿਆ, ਲੈ ਫੜ, ਤੂੰ ਵੀ ਸਾਡੇ ਮਗਰ ਗਿਆ ਸੀ।
ਜਤਿੰਦਰ ਕਿੱਥੇ ਆ?
ਇੱਕ ਮਿੰਟ ਬਈ, ਪੜਾਈ ਯਾਰ ਮੜਾ।
ਨਾਲੀ ਹੈ ਤੇ ਨਾਲੀ
ਆ ਬਈ ਮਾੜਾ ਪਰਾਂ ਨਹੀਂ ਯਾਰ। ਯਾਰ ਵਿਖੇ ਤਾਂ ਕੋਈ। ਪਰਾਂ ਆਇਆ ਅੱਗੋਂ, ਅੱਗੋਂ ਪਰਾਂ ਆਇਆ ਬਈ। ਚੱਲ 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 ਅੱਗੇ ਅੱਗੇ, ਮੈਂ ਪਰਾਂ ਕਰਦਾ ਬੰਦੇ ਪਰਾਂ ਜੋ।
ਉਹ ਨੱਪ ਵੀਰੇ, ਲੈ ਤੂੰ ਨੱਪ ਨੱਪ ਚੱਲ।
ਓ ਚੱਲੋ।
ਓ ਚੱਲੋ, ਓ ਚੱਲੋ, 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 ਗਾਂਹ ਚਲੋ, ਗਾਂਹ ਚਲੋ। ਭੈਣੇ, ਕਿੰਨੀ ਕੁ ਖੁਸ਼ੀ ਆ? ਏਹੇ। ਛੱਤ ਤੇ ਕੁਝ ਵਿਖਣਾ ਨਹੀਂ ਅੰਦਰ।
ਹਾਂ, ਪਰ ਇਹ ਵੀ ਮੈਂ ਉੱਥੇ ਹੀ ਖਿਚਾਉਣੀ ਆ ਫੋਟੋ।
ਚਲੋ ਤੂੰ ਇੱਕ ਜਾ ਜਾ ਕੇ ਕੋਈ ਮਾਸੀ ਨੂੰ ਨਾ ਕਰੀ ਮਾਸੀ ਬਾਬੇ ਨੇ ਰੋਟੀ ਖਾਣੀ ਉਹਨਾਂ ਨੇ।
Vishavdeep ਦਾ ਧਮਾਕੇਦਾਰ ਸਵਾਗਤ।
ਓਹੋ, ਇੱਕ ਵਾਰੀ ਠਹਿਰ ਜਾ, ਬਾਬੇ ਨੂੰ ਤਾਂ ਲੰਘ ਜਾ ਤੇ ਘਰ ਰੋਟੀ ਖਵਾਉਣੀ ਆ।
ਉਹ ਲੱਖੂ ਕਿੱਥੇ ਆ? ਲੱਖੂ ਆਇਆ ਹੀ ਨਹੀਂ ਇਹਨਾਂ ਦੇ।
ਜਾ ਪਾਣੀ ਲਿਆਓ, ਪਾਣੀ ਪਾਣੀ ਪਿਆਓ।
ਪਾਣੀ ਲਿਆਓ ਓਏ ਕਾਕੇ। ਪੱਖਾ ਪੱਖਾ ਚਲਾ ਲਓ, ਉਹ ਪੱਖਾ ਚਲਾਓ।
ਮੈਨੂੰ ਪਤਾ ਮੈਂ
ਪੱਖਾ ਚਲਾ ਲਓ ਓਏ।
ਖੜ ਜਾ, ਮਿਲ ਲੈਣ ਦੇ।
ਚੱਲ ਮਿਲ ਲੈਣ।
ਕੱਲਾ ਤੇਰੀ ਦਾ ਨਹੀਂ, ਤੇਰਾ ਨਹੀਂ ਕੱਲਾ ਭਰਾ।
ਹਾਂ ਤੇ ਭਰਾ ਮੇਰਾ, ਤੈਨੂੰ ਪਤਾ ਨਾ ਮੈਂ ਵੀਡੀਓ ਪਾ ਪਾ ਥੱਕ ਗਈ, ਮੇਰਾ ਭਰਾ ਕਿੱਦਣ ਆਵੇ, ਕਿੱਦਣ ਆਵੇ ਚੈਨਲ ਸਾਂਭੇ।
ਸਹੀ ਗੱਲ ਹੈ।
ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਹੀ ਕਰਦੀ
ਬਾਬੇ ਦਾ ਨਾਂ ਲੈ ਕੇ ਧੰਨਵਾਦ ਕਰਦੇ।
ਹਾਂ, ਨਿਹੰਗ ਜਥੇਬੰਦੀਆਂ ਦਾ, ਜਿਹੜੇ ਬਾਬਾ ਇੱਕ ਜਿਹੜੇ ਮੇਜਰ ਸਿੰਘ ਸੋਢੀ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਇੱਕ ਜਿਹੜੇ ਬਲਬੀਰ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਸੀ, ਤਹਿ ਦਿਲੋਂ ਧੰਨਵਾਦ ਕਰਦੇ ਤੇ ਇੱਕ ਜਿਹੜੇ ਬਾਬਾ ਦਵਿੰਦਰ ਸਿੰਘ ਜੀ ਖਾਲਸਾ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ, ਜਿਹੜੇ ਉਹਨਾਂ ਨੇ ਸਾਡੇ ਭਰਾਵਾਂ ਨੂੰ ਸਾਡੇ ਵਿੱਚ ਕੱਢਿਆ, ਬਹੁਤ ਬਹੁਤ ਮਿਹਰ ਉਹਨਾਂ ਦੀ।
ਬਾਬਾ ਦਵਿੰਦਰ ਜੀ।
ਹਾਂ, ਸੱਚੇ ਪਾਤਸ਼ਾਹ ਨੇ ਵਾਹਿਗੁਰੂ।
ਹੋ ਜਾਓ ਬਈ ਪਰਾਂ ਮੜਾ ਜਾ। ਉਹੀ ਸਾਈਡ ਸਾਈਡ ਤੇ ਨਹੀਂ ਯਾਰ ਬਈ, ਸਾਈਡ ਤੇ।
ਵਿਸ਼ਵਾਸ ਜਲਦੀ ਉਹ ਬਾਬਾ ਜੀ ਬੁਲਾਈ ਜਾਂਦੇ ਯਾਰ। ਆ ਜਾ ਦੋ ਮਿੰਟ।
ਹਾਂਜੀ ਲਖਵਿੰਦਰ ਸਿੰਘ ਜੀ।
ਲੈ ਜਾਣ ਬੰਬੇ ਲੈ ਆਇਆ, ਜਲਦੀ ਆ।
ਉਹਨਾਂ ਨੂੰ ਮਿਲਣਾ, ਉਹਨਾਂ ਨੇ ਚਾਰ ਵਜੇ ਡਿਊਟੀਆਂ ਤੇ ਜਾਣਾ, ਮਗਰ ਲੱਗੇ ਆ।
ਤੁਸੀਂ ਯਾਰ ਇੱਕ ਮਿੰਟ ਬੰਦੇ ਨਾ
ਬਾਹਰ ਬਾਹਰ ਬਾਹਰ।
ਬਈ ਉਹ ਲਾਈਵ ਚੱਲਦਾ ਯਾਰ।
ਓਏ ਨਹੀਂ ਯਾਰ,
ਇੱਕ ਮਿੰਟ ਯਾਰ, ਬੰਦੇ ਸਾਰੇ ਬਾਹਰ।